ਬੀਬੀ ਕੌਲਾਂ ਜੀ ਭਲਾਈ ਕੇਂਦਰ ਵੱਲੋਂ ਭਾਈ ਸਾਹਿਬ ਭਾਈ ਗੁਰਇਕਬਾਲ ਸਿੰਘ ਦੀ ਅਗਵਾਈ ਹੇਠ ਵੱਖ-ਵੱਖ ਗੁਰਦੁਆਰਾ ਸਾਹਿਬ ਵਿਖੇ ਚੱਲ ਰਹੀ ਕਾਰ ਸੇਵਾ ਦਾ ਕੰਮ ਲਗਾਤਾਰ ਜਾਰੀ ਹੈ। ਇਸੇ ਤਹਿਤ ਹੀ ਗੁਰਦੁਆਰਾ ਟੋਭਾ ਭਾਈ ਸਾਲ੍ਹੋ ਵਿਖੇ ਦਰਬਾਰ ਸਾਹਿਬ ਨੂੰ ਖੁੱਲ੍ਹਾ ਕਰਨ ਅਤੇ ਕੰਪਲੈਕਸ ਦੇ ਵਿਸਤਾਰ ਸੰਬੰਧੀ ਚੱਲ ਰਹੇ ਵਿਕਾਸ ਕਾਰਜਾਂ ਦਾ ਦੌਰਾ ਕੀਤਾ ਗਿਆ। ਇਸ ਮੌਕੇ ਹਰਿਮੰਦਰ ਸਾਹਿਬ ਦੇ ਮੈਨੇਜਰ ਵਿਕਰਮ ਸਿੰਘ, ਜੈ ਸਿੰਘ ਅਤੇ ਮਨਦੀਪ ਸਿੰਘ ਭੋਲਾ ਵੀ ਹਾਜ਼ਰ ਸਨ। ਭਾਈ ਸਾਹਿਬ ਭਾਈ ਗੁਰਇਕਬਾਲ ਸਿੰਘ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਹਿਯੋਗ ਨਾਲ ਗੁਰਦੁਆਰਾ ਟੋਭਾ ਭਾਈ ਸਾਲ੍ਹੋ ਕੰਪਲੈਕਸ ਨੂੰ ਵੱਡਾ ਕਰਨ ਲਈ ਨਾਲ ਲੱਗਦੀਆਂ ਇਮਾਰਤਾਂ ਨੂੰ ਖਰੀਦਿਆ ਜਾ ਰਿਹਾ। ਉਹਨਾਂ ਆਖਿਆ ਕਿ ਦੇਸ਼ ਵਿਦੇਸ਼ ਤੋਂ ਆਉਣ ਵਾਲੀ ਸੰਗਤ ਨੂੰ ਵਧੀਆ ਸੁਵਿਧਾਵਾਂ ਪ੍ਰਦਾਨ ਕਰਨ ਲਈ ਲੰਗਰ ਹਾਲ, ਪਾਰਕਿੰਗ, ਬਾਥਰੂਮ ਅਤੇ ਅਤੇ ਹੋਰ ਜ਼ਰੂਰੀ ਢਾਂਚਾਗਤ ਸੁਵਿਧਾਵਾਂ ਦਾ ਵਿਸਤਾਰ ਕੀਤਾ ਜਾ ਰਿਹਾ। ਉਹਨਾਂ ਹੋਰ ਵੀ ਦੱਸਿਆ ਕਿ ਬੀਬੀ ਕੌਲਾਂ ਜੀ ਭਲਾਈ ਕੇਂਦਰ ਅਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਹਿਯੋਗ ਨਾਲ ਕਈ ਇਤਿਹਾਸਿਕ ਗੁਰਦੁਆਰਿਆਂ ਵਿੱਚ ਸੇਵਾ ਕਾਰਜ ਜਾਰੀ ਹਨ। ਇਹਨਾਂ ਗੁਰਦੁਆਰਾ ਵਿਵੇਕਸਰ, ਗੁਰਦੁਆਰਾ ਲੋਹਗੜ੍ਹ ਸਾਹਿਬ, ਗੁਰਦੁਆਰਾ ਟੋਭਾ ਭਾਈ ਸਾਲ੍ਹੋ ਜੀ, ਗੁਰਦੁਆਰਾ ਬਾਬਾ ਦੀਪ ਸਿੰਘ ਜੀ ਸ਼ਹੀਦਾਂ ਸਾਹਿਬ, ਗੁਰਦੁਆਰਾ ਟਾਹਲਾ ਸਾਹਿਬ, ਗੁਰਦੁਆਰਾ ਬਾਹੂਬਿੰਦ ਸਾਹਿਬ ਜਨਮ ਸਥਾਨ ਬਾਬਾ ਦੀਪ ਸਿੰਘ, ਗੁਰਦੁਆਰਾ ਜਨਮ ਸਥਾਨ ਭਾਈ ਤਾਰੂ ਸਿੰਘ ਪਿੰਡ ਪੂਲਾ, ਬਾਬਾ ਨੌਧ ਸਿੰਘ ਦੀ ਸਮਾਧ ਅਤੇ ਗੁਰਦੁਆਰਾ ਕੋਲਸਰ ਵੀ ਸ਼ਾਮਲ ਹਨ। ਭਾਈ ਸਾਹਿਬ ਭਾਈ ਗੁਰਇਕਬਾਲ ਸਿੰਘ ਨੇ ਕਿਹਾ ਕਿ ਇਹਨਾਂ ਸਥਾਨਾਂ ਤੇ ਚੱਲ ਰਹੀ ਕਾਰ ਸੇਵਾ ਦੇ ਕਾਰਜ ਸੰਗਤਾਂ ਦੇ ਸਹਿਯੋਗ ਨਾਲ ਸੰਭਵ ਹੋ ਰਿਹਾ। ਉਹਨਾਂ ਨੇ ਆਉਣ ਵਾਲੇ ਸਮੇਂ ਵਿੱਚ ਹੋਰ ਵਿਕਾਸ ਪ੍ਰੋਜੈਕਟ ਵੀ ਸ਼ੁਰੂ ਕੀਤੇ ਜਾਣਗੇ। ਅਪੀਲ ਕੀਤੀ ਕਿ ਗੁਰਦੁਆਰਾ ਸਾਹਿਬਾਨ ਦੀ ਸੰਭਾਲ ਅਤੇ ਵਿਕਾਸ ਲਈ ਆਪਣਾ ਯੋਗਦਾਨ ਜਾਰੀ ਰੱਖਣ। ਇਸ ਮੌਕੇ ਸਤਨਾਮ ਸਿੰਘ ਸੱਤਾ, ਚਮਕੌਰ ਸਿੰਘ, ਰਵਿੰਦਰ ਸਿੰਘ ਬੰਟੀ ਅਤੇ ਸੁਖਦੇਵ ਸਿੰਘ ਇੰਜੀਨੀਅਰ ਵੀ ਮੌਜੂਦ ਸਨ।
ਦੀ ਸੇਵਾ ਚੱਲ ਰਹੀ ਹੈ, ਸ਼ੁਰੂ ਕੀਤੀ ਜਾ ਰਹੀ ਹੈ।
ਸਾਰੀਆਂ ਸੰਗਤਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਬਹੁਤ ਸਤਿਕਾਰਯੋਗ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਟੋਭਾ ਭਾਈ ਬਾਬਾ ਸ਼ਾਲੋ ਜੀ ਉਹਨਾਂ ਦੇ ਅਸਥਾਨ ਦੀ ਕਾਰ ਸੇਵਾ ਸਾਰੀ ਝੋਲੀ 'ਚ ਪਾਈ ਗਈ ਸੀ ਲਿਖਤੀ ਰੂਪ ਦੇ ਵਿੱਚ। ਇਹ ਜਦੋਂ ਇੱਥੇ ਆ ਕੇ ਸਾਰੀ ਪੰਜ ਸੱਤ ਵਾਰੀ ਰਿਸਰਚ ਕੀਤੀ ਤੇ ਉਦੋਂ ਇਹੀ ਮਹਿਸੂਸ ਹੋਇਆ ਵੀ ਆਵਾਜਾਈ ਸੰਗਤ ਦੀ ਬਹੁਤ ਜ਼ਿਆਦਾ ਤੇ ਜਗ੍ਹਾ ਘੱਟ ਹੈ, ਤੇ ਪਹਿਲੇ ਸਟੈਪ ਲਿਆ ਜਾਵੇ ਵੀ ਨਾਲ ਦੀਆਂ ਬਿਲਡਿੰਗਾਂ ਲਈਆਂ ਜਾਣ। ਔਰ ਸਤਿਗੁਰਾਂ ਨੇ ਕਿਰਪਾ ਕੀਤੀ ਹੈ, ਤਕਰੀਬਨ ਚਾਰ ਬਿਲਡਿੰਗਾਂ ਲਈਆਂ ਜਾ ਚੁੱਕੀਆਂ ਨੇ ਗੁਰੂ ਸਾਹਿਬ ਦੀ ਮਿਹਰ ਦੇ ਨਾਲ, ਜਿਨ੍ਹਾਂ ਵਿੱਚੋਂ ਤਿੰਨਾਂ ਦੀ ਰਜਿਸਟਰੀ ਹੋ ਚੁੱਕੀ ਹੈ। ਜਿਵੇਂ ਜਿਵੇਂ ਵੀ ਚਲੋ ਇਲਾਕੇ ਵਾਲੇ ਰੇਟ ਸਾਰਾ ਕਹਿੰਦੇ ਰਹੇ, ਕਿਉਂਕਿ ਸਾਨੂੰ ਹੋ ਗਿਆ ਵੀ ਬਾਬਾ ਭਾਈ ਸ਼ਾਲੋ ਜੀ ਨੇ ਇੰਨੀਆਂ ਖੁਸ਼ੀਆਂ ਲਈਆਂ ਗੁਰੂ ਅਰਜਨ ਦੇਵ ਮਹਾਰਾਜ, ਗੁਰੂ ਰਾਮਦਾਸ ਮਹਾਰਾਜ ਜੀ ਦੀਆਂ, ਤੇ ਉਹਨਾਂ ਦੀਆਂ ਵੱਡੇ ਸਥਾਨ ਸੋਹਣੇ ਬਣਨ, ਪੂਰਾ ਮਾਸਟਰ ਪਲਾਨ ਬਣੇਗਾ। ਇੱਕ ਦੋ ਬਿਲਡਿੰਗਾਂ ਹੋਰ ਨੇ, ਉਹਨਾਂ ਨਾਲ ਵੀ ਗੱਲ ਚੱਲ ਰਹੀ ਹੈ। ਫਿਰ ਇਸ ਜਿਸ ਗਲੀ 'ਚ ਆਪਾਂ ਖੜ੍ਹੇ ਹਾਂ ਗੁਰਦੁਆਰਾ ਸਾਹਿਬ ਦੇ ਨਾਲ, ਇਹ ਸਾਰੀ ਗਲੀ ਹੀ ਮਤਲਬ ਗਲੀ ਵਾਲਾ ਰਸਤਾ ਵੀ ਵਿੱਚ ਆ ਜਾਣਾ, ਤੇ ਡੇਢ ਗਲੀ ਲਈ ਗਈ ਹੈ, ਅੱਧੀ ਅੱਧੇ ਇੱਕ ਦੋ ਕੁ ਮਕਾਨ ਰਹਿ ਗਏ ਆ, ਉਹ ਵੀ ਲਏ ਗਏ ਤੇ ਸਾਰੀ ਗਲੀ ਵਿੱਚ ਐਡਜਸਟ ਹੋ ਜਾਏਗੀ, ਮਾਸਟਰ ਪਲਾਨ ਬਣ ਕੇ ਸੋਹਣੇ ਸਥਾਨ ਬਣਨਗੇ। ਅੱਜ ਇੱਧਰ ਸਾਰਾ ਵੇਖਣ ਆਏ ਸਾਂ, ਜਿਹੜੇ ਮਕਾਨ ਲਏ ਗਏ ਆ ਉਹ ਵਾਧੇ ਪਾਏ ਜਾ ਰਹੇ ਆ, ਉਹਨਾਂ ਨੂੰ ਆਪਾਂ ਢਾਏ ਨਹੀਂ ਕਹਿੰਦੇ, ਵਾਧੇ ਪਾਏ ਜਾ ਰਹੇ ਆ। ਉਸ ਤੋਂ ਬਾਅਦ ਮਾਸਟਰ ਪਲਾਨ ਬਣੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖਾਂ ਦੀ ਸਿਰਮੌਰ ਸੰਸਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸੱਚਖੰਡ ਸ੍ਰੀ ਦਰਬਾਰ ਨਾਲ ਦਰਬਾਰ ਸਾਹਿਬ ਜੀ ਨਾਲ ਸੰਬੰਧਿਤ ਗੁਰਦੁਆਰਾ ਟੋਭਾ ਭਾਈ ਸਾਲ੍ਹੋ ਜੀ ਵਿਖੇ ਜਿਹੜੀ ਕਾਰ ਸੇਵਾ ਦੀ ਆਰੰਭਤਾ ਹੋਈ ਹੈ, ਉਹ ਅੰਤਰਿਮ ਕਮੇਟੀ ਦੇ ਮਤੇ ਅਨੁਸਾਰ ਮਾਨਯੋਗ ਭਾਈ ਸਾਹਿਬ ਭਾਈ ਗੁਰਇਕਬਾਲ ਸਿੰਘ ਜੀ ਹੋਣਾਂ ਨੂੰ ਸੌਂਪੀ ਗਈ ਹੈ, ਜਿਸ ਦੇ ਸਬੰਧ ਵਿੱਚ ਇਹਨਾਂ ਪਹਿਲਾ ਕਦਮ ਇਹ ਪੂਰੇ ਪੁੱਟਿਆ ਸੀਗਾ ਵੀ ਟੋਭਾ ਭਾਈ ਸਾਲ੍ਹੋ ਦੀ ਜਗ੍ਹਾ ਨੂੰ ਬਹੁਤ ਤੰਗ ਮਹਿਸੂਸ ਕਰਦੇ ਸੀ, ਸੰਗਤ ਕਾਫੀ ਸੀਗੀ, ਨਾਲ ਦੀਆਂ ਬਿਲਡਿੰਗਾਂ ਦੀ ਖਰੀਦਾ ਫਰੋਖਤ ਸ਼ੁਰੂ ਹੋਈ, ਜਿਸ ਵਿੱਚ ਅਸੀਂ ਗੁਰੂ ਦੀ ਕਿਰਪਾ ਸਦਕਾ ਸਫਲ ਵੀ ਹੋਏ ਹਾਂ। ਤਕਰੀਬਨ ਚਾਰ ਬਿਲਡਿੰਗਾਂ ਜਿਹੜੀਆਂ ਨੇ, ਤਿੰਨ ਦੀ ਤਾਂ ਰਜਿਸਟਰੀ ਹੋ ਚੁੱਕੀ, ਚੌਥੀ ਦੀ ਗੱਲਬਾਤ ਚੱਲਦੀ ਪਈ ਆ। ਤੇ ਇਸ ਗਲੀ ਦੇ ਵਿੱਚ ਟੋਟਲ ਛੇ ਬਿਲਡਿੰਗਾਂ ਸੀਗੀਆਂ, ਜਿਹੜੀਆਂ ਦੋ ਢਾਈ ਬਿਲਡਿੰਗਾਂ ਰਹਿ ਗਈਆਂ ਨੇ, ਉਹਨਾਂ ਦੀ ਵੀ ਗੱਲਬਾਤ ਚੱਲਦੀ ਪਈ ਆ। ਗੁਰੂ ਸਾਹਿਬ ਕਿਰਪਾ ਕਰਨ। ਸਾਰੀ ਸੰਗਤ ਨੂੰ ਅਪੀਲ ਹੈ ਕਿ ਵੱਧ ਚੜ੍ਹ ਕੇ ਹਿੱਸਾ ਪਾਓ, ਸੰਗਤ ਦੀ ਸੇਵਾ ਦੇ ਨਾਲ ਹੀ ਗੁਰੂ ਘਰ ਦੇ ਕਾਰਜ ਸੋਭਦੇ ਆ। ਤੇ ਗੁਰੂ ਸਾਹਿਬ ਸਾਡੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ, ਸਿੰਘ ਸਾਹਿਬ ਭਾਈ ਗੁਰ ਗਿਆਨੀ ਗੁਰਪਾਲ ਸਿੰਘ ਗੁਰਇਕਬਾਲ ਸਿੰਘ ਜੀ ਹੋਣਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ, ਇਹਨਾਂ ਦੀ ਸਿਹਤ ਨੂੰ ਕਾਮਯਾਬੀ ਬਖਸ਼ਣ, ਸਿਹਤਯਾਬੀ ਬਖਸ਼ਣ। ਗੁਰੂ ਕਿਰਪਾ ਕਰੇ ਅਸੀਂ ਟੋਭਾ ਭਾਈ ਸਾਲ੍ਹੋ ਦੀ ਇਮਾਰਤ ਨੂੰ ਵਿਸ਼ਾਲ ਇਮਾਰਤ ਦੇ ਰੂਪ ਵਿੱਚ ਸੰਗਤਾਂ ਦੇ ਰੂਬਰੂ ਕਰ ਸਕੀਏ। ਗੁਰੂ ਕਿਰਪਾ ਕਰੇ, ਸੰਗਤਾਂ ਦੇ ਸਹਿਯੋਗ ਨਾਲ ਇਹ ਸਾਰੇ ਕਾਰਜ ਸਫਲ ਹੋਣੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।